ਸਤਿ ਸ੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਥੇਦਾਰ nehingsingh ਅ, ਸਾਡੀਆਂ ਲਾਡਲੀਆਂ ਫੌਜਾਂ ਜਥੇਦਾਰ ਘੁਮੰਡ ਸਿੰਘ ਜੀ ਖਾਲਸਾ ਤੇ ਬਾਬਾ ਗੁਰਮੇਲ, ਬਾਬਾ ਸਾਧਾ ਤੇ ਜਿੰਨਾ ਵੀ ਸਾਡਾ ਜਥਾ ਹਰ ਰੋਜ਼ ਪਿੰਡਾਂ ਦੇ ਵਿੱਚ ਜਿੰਨੇ ਵੀ ਮਸਲੇ ਆਉਂਦੇ ਨੇ ਅ, ਉਹਨਾਂ ਨੂੰ ਹੱਲ ਕਰਵਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ। ਤੇ ਅੱਜ ਉਸੇ ਲੜੀ ਦੇ ਤਹਿਤ ਅਸੀਂ ਪਹੁੰਚੇ ਹੋਵਾਂਗੇ ਪਿੰਡ ਜਵਾਹਰ ਕੇ ਲਹਿਰੇ ਕੋਲ, ਹਨਾ, ਲਹਿਰੇ ਕੋਲ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਡੀਆਂ ਸਾਰੀਆਂ ਫੌਜਾਂ ਬੈਠੀਆਂ ਨੇ ਤੇ ਅ, ਸਾਡੇ ਸਰਪੰਚ ਸਾਹਿਬ ਬੈਠੇ ਨੇ। ਤੇ ਇੱਕ ਮਸਲਾ ਇੱਥੋਂ ਆਇਆ ਗਾ ਜਿਹੜਾ ਪਰਿਵਾਰ ਦਾ, ਤੇ ਉਹ ਹੋ ਸ- ਹੱਲ ਹੋ ਜੂਗਾ, ਕੋਈ ਗੱਲ ਨਹੀਂ। ਤੇ ਆਪਾਂ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ ਜੀ, ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ। ਉਹ ਮਸਲਾ ਐਂ ਹੈ ਜੀ, ਇਹ ਮੁੰਡੇ ਤੇ ਕੁੜੀ ਦੀ ਆਪਸ 'ਚ ਮਾੜੀ ਮੋਟੀ ਕੋਈ ਗੱਲਬਾਤ ਹੋ ਗਈ ਸੀ, ਤੂੰ ਤੂੰ ਮੈਂ ਮੈਂ ਜੀ, ਉਹਦੇ ਕਰਕੇ ਕੁੜੀ ਉਰੇ ਰੁੱਸ ਕੇ ਬੈਠੀ ਹੈ ਜੀ।
ਠੀਕ ਹੈ ਜੀ।
ਅਤੇ ਇੱਕ ਅਸੀਂ ਪਹਿਲਾਂ ਵੀ ਉਰੇ ਪੰਚਾਇਤ ਆਈ ਤੀ, ਅਸੀਂ ਵੀ ਆਏ ਤੀ, ਉਹ ਕੁੜੀ ਦੇ ਡੈਡੀ ਨਾਲ ਗੱਲਬਾਤ ਹੋਈ ਸੀ ਅਤੇ ਉਹਨਾਂ ਨੇ ਕਿਹਾ ਤੀ ਵੀ ਇੱਕ ਹਫ਼ਤੇ ਤੱਕ ਤੋਰ ਦਾਂਗੇ ਜੀ।
ਹਾਂਜੀ।
ਉਹ ਇੱਕ ਹਫ਼ਤਾ ਮੁੰਡਾ ਉਰੇ ਰਿਹਾ ਜੀ।
ਅੱਛਾ।
ਅਤੇ ਉਦੋਂ ਬਾਅਦ 'ਚ ਉਹਨਾਂ ਨੇ ਉਹ ਕਿਸੇ ਰਿਸ਼ਤੇਦਾਰੀ 'ਚ ਗਏ ਹੋਣੇ, ਉਦੋਂ ਬਾਅਦ 'ਚ ਉਹਨਾਂ ਨੇ ਆਉਣ ਸਾਰ ਜਵਾਬ ਦੇ ਦਿੱਤਾ ਵੀ ਮੁੰਡਾ ਉਰੇ ਆਵੇ ਨਾ ਜੀ।
ਹੂੰ।
ਅਤੇ ਅੱਜ ਅਸੀਂ ਦੁਬਾਰੇ ਵੀ ਉਰੇ ਇਕੱਠੇ ਹੋਏ ਹੈਗੇ ਅਤੇ ਨਾਲ ਬਾਬਾ ਜੀ ਵੀ ਆਏ ਨੇਗੇ। ਅਤੇ ਉੱਥੇ ਇਹ ਗੱਲ ਹੋਈ, ਇਹਨਾਂ ਨੇ ਐਂ ਕਿਹਾ ਵੀ ਜਦੋਂ ਘਰ ਦੇ ਮਾਲਕ ਨੇ ਜਿਹੜੇ ਉਹ ਉਰੇ ਹੈ ਨਹੀਂ ਗੇ ਜੀ, ਕੁੜੀ ਦੇ ਡੈਡੀ ਮਤਲਬ ਹੈ ਨਹੀਂ ਗੇ ਉਰੇ, ਹੈ ਨਹੀਂ ਗੇ ਜੀ।
ਅੱਛਾ, ਲਾਣੇਦਾਰ ਘਰੇ ਹੈ ਨਹੀਂਗਾ। ਠੀਕ ਹੈ ਜੀ।
ਅਤੇ ਉਹਨਾਂ ਨੇ ਇਹ ਚੀਜ਼ ਕਹੀ ਹੈ ਵੀ ਜਦੋਂ ਲਾਣੇਦਾਰ ਆ ਗਏ ਤਾਂ ਉਹਨਾਂ ਨਾਲ ਗੱਲ ਕਰਕੇ ਅਤੇ ਫਿਰ ਅਸੀਂ ਤੁਹਾਨੂੰ ਦੱਸ ਦਾਂਗੇ ਵੀ ਕੀ ਰਾਏ ਬਣੀ ਹੈ ਇਹਨਾਂ ਦੀ, ਸੌ ਪਰਸੈਂਟ ਕੁੜੀ ਨੂੰ ਤੋਰ ਦੇਣਗੇ ਜੀ।
ਹਾਂ। ਅੱਛਾ, ਮਤਲਬ ਵੀ ਕੈ ਕੁ ਦਿਨਾਂ ਤੱਕ
ਹਾਂਜੀ। ਉਹ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ।
ਤੁਸੀਂ ਗੱਲ ਕਰੋਗੇ?
ਹਾਂਜੀ, ਅਸੀਂ ਗੱਲ ਕਰਕੇ ਤੁਹਾਨੂੰ ਦੱਸ ਦਾਂਗੇ ਜੀ।
ਠੀਕ ਹੈ।
ਹਾਂਜੀ।
ਹਾਂਜੀ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਹਾਂ, ਕੀ ਕਹਿੰਦੇ ਫਿਰ ਅੱਜ ਕੀ ਬਣਿਆ?
ਕਹਿੰਦੇ ਜੀ ਮਤਲਬ ਡ- ਹਾਂ, ਪਾਪਾ ਘਰੇ ਨਹੀਂ ਹੈਗਾ, ਕਿਸੇ ਪਾਸੇ ਵਗ ਗਿਆ ਕਹਿੰਦੇ ਵੀ ਤੂੰ ਆ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਪਿੰਡ ਪਿੰਡ ਗੋਬਿੰਦਗੜ੍ਹ ਜੱਜੀਆਂ ਜੀ।
ਤੇ ਪਿੰਡ? ਅੱਛਾ, ਉਰੇ ਤੁਹਾਡੀ ਸ਼ਾਦੀ ਹੋਈ ਆ।
ਹਾਂਜੀ ਹਾਂ, ਰਾਮਪੁਰੇ ਜਮਾਰ ਵਾਲੇ ਮੇਰੀ ਸ਼ਾਦੀ ਹੋਈ ਹੈ ਜੀ।
ਠੀਕ ਹੈ।
ਤੂੰ ਲਿਆਉਣ ਨੂੰ ਤਿਆਰ ਹੈ?
ਹਾਂ ਜੀ, ਮੈਂ ਲੈ ਕੇ ਜਾਣ ਨੂੰ ਤਿਆਰ ਹਾਂ। ਮੈਂ ਤਾਂ ਹਾਂ ਜੇ ਜਦੋਂ ਤੋਰਨਗੇ ਮੈਂ ਤਾਂ ਹੁਣ ਲੈ ਕੇ ਜਾਣ ਨੂੰ ਤਿਆਰ ਹਾਂ।
ਅੱਛਾ। ਅੱਛਾ।
ਹਾਂਜੀ ਹਾਂ।
ਚਲੋ ਕੁੜੀ ਵੀ ਤਿਆਰ ਹੈ ਵੈਸੇ,
ਹਾਂ।
ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਰੀ ਪੰਚਾਇਤ ਦੇ ਸਾਡੇ ਅ, ਨਿਹੰਗ ਸਿੰਘ ਫੌਜਾਂ ਸਾਰੀਆਂ ਬੈਠੇ ਨੇ ਤੇ ਜਥੇਦਾਰ ਘੁਮੰਡ ਸਿੰਘ ਖਾਲਸਾ ਜੀ ਬੈਠੇ ਨੇ।
ਕੋਈ ਗੱਲ ਨਹੀਂ, ਹੋ ਜੂ ਹੱਲ।
ਆਪਾਂ ਇਹਨਾਂ ਤੋਂ ਵੀ ਜਾਣਦੇ ਹਾਂ। ਹਾਂਜੀ ਬਾਬਾ ਜੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਪਰ ਅੱਜ ਪਹਿਲੀ ਵਾਰ ਹੋਇਆ ਵੀ ਜਿਹੜਾ ਅਸੀਂ ਕੁੜੀ ਨੂੰ ਬਿਨਾਂ ਤੋਰੇ ਅਸੀਂ ਤੁਰ ਰਹੇ ਹਾਂ, ਪਰ ਅਸੀਂ ਬਿਨਾਂ ਤੋਰੇ ਵੀ ਨਹੀਂ ਕਹਿ ਸਕਦੇ।
ਅੱਛਾ ਜੀ।
ਸਰਪੰਚ ਨੇ ਤੇ ਇਹ ਜਿਹੜਾ ਲਾਣੇਦਾਰ ਹੈ, ਹੋ ਸਕਦਾ ਇਹਦਾ ਭਤੀਜਾ ਹੋਵੇ ਇਹ, ਮੈਨੂੰ
ਹਾਂ ਹਾਂ ਜੀ ਹਾਂ।
ਹੈਪੀ ਸਿੰਘ, ਹੈਪੀ, ਹਾਂਜੀ।
ਹੈਪੀ ਠੇਕੇਦਾਰ, ਤੇ ਸਰਪੰਚ ਨੇ ਤੇ ਹੈਪੀ ਨੇ ਜ਼ਿੰਮੇਵਾਰੀ ਲਈ ਹੈ ਵੀ ਅਸੀਂ ਸੌ ਪਰਸੈਂਟ ਕੁੜੀ ਨੂੰ ਤੋਰਾਂਗੇ।
ਠੇਕੇਦਾਰ।
ਅਸੀਂ ਇਹਨਾਂ ਦੇ ਭਰੋਸੇ ਦੇ ਉੱਤੇ ਤਾਂ ਅਸੀਂ ਅੱਜ ਵਾਪਸ ਜਾ ਰਹੇ ਹਾਂ। ਸਾਨੂੰ ਇਹ ਦੋ ਦਿਨਾਂ ਨੂੰ ਦੱਸਦੇ ਨੇ, ਤਿੰਨ ਦਿਨਾਂ ਨੂੰ ਦੱਸਦੇ ਨੇ, ਚਾਰ ਦਿਨਾਂ ਨੂੰ ਦੱਸਦੇ ਨੇ।
ਵੀ ਉਹ ਲਾਣੇਦਾਰ ਨਾਲ ਗੱਲ ਕਰਕੇ ਕਹਿੰਦੇ ਵੀ ਜੇ ਤਾਂ ਐਂ ਸਰ ਗਿਆ ਫਿਰ ਤਾਂ ਅਸੀਂ ਐਂ ਵੀ ਸਾਰਾਂਗੇ, ਜੇ ਮਤਲਬ ਤੁਹਾਡੀ ਕੋਈ ਲੋੜ ਪਈ ਤਾਂ ਫਿਰ ਤੁਹਾਨੂੰ ਬੁਲਾਵਾਂਗੇ। ਇਹਨੇ ਮਤਲਬ ਕਿਹਾ ਵੀ ਨਹੀਂ, ਉਹਨੇ ਹੈਪੀ ਸਿੰਘ ਨੇ ਕਿਹਾ ਵੀ ਤੁਸੀਂ ਬਾਬਾ ਜ਼ਰੂਰ ਵਿੱਚ ਆਓ ਤੇ ਕੁੜੀ ਦਾ ਵੀ ਮਨ ਖੜੇ।
ਠੀਕ ਹੈ ਜੀ।
ਅਸੀਂ ਕੁੜੀ ਦੇ ਹੱਕ 'ਚ ਖੜੇ ਹਾਂ। ਕੁੜੀ ਨੂੰ ਕਿਹਾ ਵੀ ਭਾਈ ਅਸੀਂ ਆਪਦੀ ਲੈਟਰ ਪੈਡ ਤੇ ਲਿਖ ਕੇ ਦੇਵਾਂਗੇ ਤੇ ਜੇ ਤੈਨੂੰ ਕੋਈ ਨਹੁੰ ਜਿੰਨੀ ਵੀ ਕੋਈ ਆਂਚ ਆਉਂਦੀ ਹੈ ਉਹ ਅਸੀਂ ਜ਼ਿੰਮੇਦਾਰ ਹਾਂ। ਇਹ ਮੁੰਡਾ ਕੋਈ ਗੱਲਬਾਤ ਇਦੋਂ ਪਹਿਲਾਂ ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਾ ਹੋਇਆ, ਇਹ ਲੜੇ ਨੇ ਕੁਛ ਵੀ ਕਰਿਆ ਸਾਨੂੰ ਨਹੀਂ ਪਤਾ।
ਠੀਕ ਹੈ।
ਅਸੀਂ ਜਦੋਂ ਕੁੜੀ ਸਰੋਪੇ ਪਾ ਕੇ ਅਸੀਂ ਤੋਰਾਂਗੇ, ਅਸੀਂ ਉਦੋਂ ਬਾਅਦ ਕੁੜੀ ਦੇ ਜ਼ਿੰਮੇਦਾਰ ਅਸੀਂ ਹਾਂ, ਕੁੜੀ ਦੇ ਮਾਂ ਪਿਓ ਅਸੀਂ ਹਾਂ, ਜੇ ਕੁੜੀ ਨੂੰ ਕੋਈ ਤਕਲੀਫ ਆਉਂਦੀ ਹੈ। ਦੂਜੀ ਗੱਲ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹੈਪੀ ਦਾ ਵੀ ਤੇ ਸਰਪੰਚ ਦਾ ਵੀ।
ਹਾਂਜੀ।
ਠੀਕ ਹੈ, ਚਲੋ ਬੰਦਾ ਵਗ ਗਿਆ, ਜਿਹੜੀ ਗੱਲ ਤੋਂ ਅਸੀਂ ਡਰਦੇ ਤੇ ਉਹੀ ਸਾਡੇ ਨਾਲ ਥੋੜ੍ਹੀ ਜਿਹੀ ਵਾਪਰੀ ਵੀ ਹੈ। ਸਾਨੂੰ ਇਸ ਗੱਲ ਬਾਰੇ ਪਹਿਲਾਂ ਸੰਕੇਤ ਹੈਗੇ ਤੇ ਥੋੜ੍ਹਾ ਜਿਹਾ ਵੀ ਬੰਦਾ ਟਲ ਸਕਦਾ।
ਹਾਂਜੀ।
ਤੇ ਜੇ ਉਹ ਹੁੰਦਾ ਅੱਜ ਅਸੀਂ ਖਾਲੀ ਨਹੀਂ ਜਾਂਦੇ ਤੇ ਨਾ ਅਸੀਂ ਕਦੇ ਗਿਆ, ਤੇ ਇਸ ਕਰਕੇ ਸਾਡੀ ਮਜਬੂਰੀ ਬਣ ਗਈ। ਹੁਣ ਦੇਖਦੇ ਹਾਂ ਸਰਪੰਚ ਕਦੋਂ ਗੱਲ ਕਰਦੇ ਆ ਤੇ ਹੈਪੀ ਦੇ ਸਰਪੰਚ ਕਦੋਂ ਗੱਲ ਕਰਦੇ ਨੇ ਤੇ ਕਦੋਂ ਉਹ ਆਉਂਦਾ, ਦੋ ਦਿਨਾਂ ਨੂੰ ਆਉਂਦਾ, ਤਿੰਨ ਦਿਨਾਂ ਨੂੰ ਆਉਂਦਾ, ਚਾਰ ਦਿਨਾਂ ਨੂੰ ਆਉਂਦਾ। ਜਦੋਂ ਵੀ ਉਹ ਆਉਂਦਾ ਉਹਦੀ ਉਹਦੇ ਇਹਦੇ ਨਾਲ ਇਹ ਦੋਵੇਂ ਬੰਦੇ ਗੱਲ ਕਰਨਗੇ, ਉਰੇ ਦੀ ਪੰਚਾਇਤ ਤੇ ਹੈਪੀ ਠੇਕੇਦਾਰ। ਤੇ ਇਸ ਕਰਕੇ ਤੇ ਸਭ ਤੋਂ ਪਹਿਲਾਂ ਅਸੀਂ ਇਹੀ ਰੱਖਿਆ ਵੀ ਭਾਈ ਖੁਸ਼ੀ ਬਸੋ ਆਪਦੇ, ਜਿਹੜੇ ਤੁਹਾਡੇ ਗਿੱਲੇ ਛਿਪਕੇ ਨੇ ਉਹਨੂੰ ਦੂਰ ਕਰੋ। ਇੱਥੇ ਹੀ ਜ਼ਮੀਨਾਂ ਰਹਿ ਜਾਣਗੀਆਂ, ਇੱਥੇ ਹੀ ਘਰ ਰਹਿ ਜਾਣਗੇ, ਇੱਥੇ ਕੁਛ ਨਹੀਂ ਹੈ।
ਠੀਕ ਹੈ ਜੀ।
ਜਿਹੜਾ ਪਿਆਰ ਸਤਿਕਾਰ ਹੈ ਉਹੀ ਹੈ।
ਰੋਲਣਗੇ ਬੱਚੇ ਜੀ ਅੱਜ ਮੈਂ ਆਹ ਮੁੰਡਾ ਜੀ।
ਹੁਣ ਆਹ ਬੱਚਾ ਦੇਖੋ ਇਹਦਾ ਕੀ ਕਸੂਰ ਹੈ,
ਹਾਂਜੀ।
ਨਾਲੇ ਚੌਥੀ ਪੰਜਵੀਂ ਪੜ੍ਹਦਾ, ਸ਼ਾਇਦ ਲਈ ਪੜ੍ਹਦਾ
ਇਹ ਸਾਰਾ ਚਾਰ ਪੰਜ ਸਾਲ ਦਾ ਹੈ,
ਹਾਂਜੀ।
ਵਿਚਾਰਾ।
ਇਹਦਾ ਕੀ ਕਸੂਰ ਹੈ? ਇਹਨੂੰ ਜੇ ਹੁਣ ਇਹ ਅੱਡੋ ਅੱਡ ਹੁੰਦੇ ਨੇ ਤਾਂ ਮਤਲਬ ਇਹਨੂੰ ਨਾ ਪਿਓ ਮਿਲਣਾ ਤੇ ਨਾ ਮਾਂ ਦਾ ਸੁੱਖ ਮਿਲਣਾ ਤੇ ਜ਼ਿੰਦਗੀ ਇਹਦੀ ਖਰਾਬ ਹੈ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਇਹ ਦੋਏ ਦੋਏ ਜਣੇ ਇਹ ਬੱਚੇ ਕੰਨੀ ਦੇਖਣ, ਬੱਚੇ ਦਾ ਭਵਿੱਖ ਨਾ ਖਰਾਬ ਕਰਨ, ਨਾ ਆਪਦਾ ਭਵਿੱਖ ਖਰਾਬ ਕਰਨ ਤੇ ਰਲ ਮਿਲ ਕੇ ਆਪਦਾ ਟਾਈਮ ਕੱਢਣ। ਗੁੜੀਆ ਨੂੰ ਵੀ ਮੈਂ ਬੇਨਤੀ ਕਰਦਾ ਤੁਹਾਡੀ ਮੀਡੀਆ ਦੇ ਰਾਹੀਂ ਵੀ ਬੇਟਾ ਮੈਂ ਤੈਨੂੰ ਹੱਥ ਜੋੜ ਕੇ ਕਹਿਣਾ, ਤੂੰ ਆਪਦਾ ਘਰ ਵਸਾ, ਤੈਨੂੰ ਅਸੀਂ ਆਪਦੀ ਧੀ ਬਣਾ ਕੇ ਤੋਰਾਂਗੇ। ਤੈਨੂੰ ਕੋਈ ਡਰ ਭੈ ਕੱਢ ਦੇ ਇਦੂ ਪਹਿਲਾਂ ਪਹਿਲਾਂ ਤੇਰੇ ਨਾਲ ਕੁਝ ਵੀ ਹੋ ਗਿਆ। ਹੁਣ ਇਹ ਇਹੋ ਜਿਹੇ ਰਾਜਕ ਲੋਕਾਂ ਦੇ ਅਸੀਂ ਜ਼ਿੰਮੇਦਾਰ ਹਾਂ ਜਿਹੜੇ ਕੋਈ ਕੁੜੀਆਂ ਨੂੰ ਕੋਈ ਤੰਗ ਕਰਦਾ ਹੈ।
ਠੀਕ ਹੈ ਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਅਸੀਂ
ਦਸਵੇਂ ਪਾਤਸ਼ਾਹ ਦੇ ਮਨ ਨੂੰ ਭਾਵੇ, ਦੱਬ ਕੇ ਜੈਕਾਰੇ ਗਜਾਵੇ, ਨਾਲੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਬਾਕੀ ਅਸੀਂ ਲਾਣੇਦਾਰ ਨੂੰ ਵੀ ਕਹਿੰਦੇ ਆ ਹੱਥ ਜੋੜ ਕੇ ਵੀ ਦੇਖੋ, ਹਿੰਡ ਵਧੀਆ ਨਹੀਂ ਹੁੰਦੀ। ਜੇ ਕੋਈ ਮੁੰਡਾ ਨਸ਼ਾ ਕਰਦਾ ਹੈ ਜਾਂ ਕੋਈ ਗੈਰ ਚੱਲਦਾ ਹੈ, ਉਹ ਸਾਡੇ ਮੂੰਹ ਤੇ ਆ ਕੇ ਦੱਸੇ।
ਹਾਂਜੀ, ਠੀਕ ਹੈ ਜੀ,
ਜਿਵੇਂ ਅਸੀਂ ਸਾਨੂੰ ਇਹ ਬੰਦੇ ਨੇ ਮਤਲਬ ਸਾਰਾ ਕੁਝ ਦੱਸਿਆ, ਅਸੀਂ ਨੇ ਪੁੱਛਦੇ ਹਾਂ ਵੀ ਕੋਈ ਗੁੜੀਆ ਦਾ ਚਲਿੱਤਰ ਤਾਂ ਨਹੀਂ ਮਾੜਾ, ਇਹ ਕਹਿੰਦਾ ਨਾ ਸਿਉਣਾ ਹੈ।
ਠੀਕ ਹੈ ਜੀ,
ਉਹੀ ਆਪਾਂ ਕਿਸੇ ਤੇ ਗਾਰਾ ਧਰ ਦਈਏ, ਉਹ ਵੀ ਅਸੀਂ ਬਹੁਤ ਨਜਾਇਜ਼ ਗੱਲ ਹੈ। ਤੇ ਇਹਨੇ ਕਿਹਾ ਵੀ ਨਹੀਂ, ਮੇਰਾ ਟੱਬਰ ਸਿਉਣਾ ਹੈ, ਮਤਲਬ ਇਸ ਗੱਲ ਨਹੀਂ ਨਹੀਂ ਤੇ ਬਸ ਗੱਲ ਕੁਛ ਵੀ ਨਹੀਂ।
ਠੀਕ ਹੈ ਜੀ,
ਤੇ ਉਹੀ ਇੱਕ ਹਾਂ ਨਾ ਦਾ, ਜਿਵੇਂ ਆਪਾਂ ਕਹਿ ਦਈਏ ਕੋਈ ਬੰਦਾ ਜਦੋਂ ਕੋਈ ਅਕਲਕਾਨ ਹੋਇਆ ਹੁੰਦਾ ਹੈ, ਉਦੋਂ ਕੋਈ ਉਹ ਪਰਮਾਤਮਾ ਵੱਲੋਂ ਬਣਦੀ ਹੈ ਗੱਲ, ਇਹ ਕਿਸੇ ਦੇ ਵੱਸ ਦੀ ਗੱਲ ਨਾ ਗੁੜੀਆ ਦੇ ਨਾ ਇਹਦੇ ਹੈ। ਫਿਰ ਸਾਡਾ ਜਿਹੜਾ ਚਾਹ ਪਾਣੀ ਰਲਿਆ ਲਿਖਿਆ, ਫਿਰ ਇਹਨੂੰ ਕੌਣ ਪਿਆਉਂਦਾ ਭਾਈ? ਇਹ ਬਹਾਨੇ ਨੇ, ਇਹ ਸਾਡੇ ਸਾਡੇ ਵੱਸ ਦੀ ਗੱਲ ਨਹੀਂ ਹੈ, ਇਹ ਕਿਸੇ ਦੇ ਹੋਰ ਵੱਸ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੇ।
ਹਾਂਜੀ,
ਇਹਦੇ ਕਰਕੇ ਅਸੀਂ ਉਹਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ ਆਪਦਾ ਮਤਲਬ ਲੜਕੀ ਨਾਲ ਗੱਲਬਾਤ ਕਰਕੇ ਜੇ ਕੋਈ ਇਹ 'ਚ ਨੁਕਸ ਹੈ ਤਾਂ ਸਾਡੇ ਸਾਹਮਣੇ ਦੱਸੇ, ਅਸੀਂ ਇਹਦੇ ਖੌਂਸੜੇ ਵੀ ਲਾਵਾਂਗੇ
ਠੀਕ ਹੈ ਜੀ, ਠੀਕ ਹੈ ਜੀ, ਜਿਹਦੇ 'ਚ ਕਸੂਰ ਹੋਊਗਾ ਜੀ।
ਜਿਹਦੇ 'ਚ ਕਸੂਰ ਹੋਊਗਾ।
ਹਾਂਜੀ,
ਇਸ ਕਰਕੇ ਉਹਨੂੰ ਵੀ ਬੇਨਤੀ ਹੈ ਮੇਰੀ ਹੱਥ ਜੋੜ ਕੇ ਵੀ ਭਾਈ ਲੜਕੀ ਨੂੰ ਤੋਰ ਤੇ ਇਹ ਨਾ ਕਰੋ, ਘਰ ਬਸੇ।
ਘਰ ਵਸੇ ਜੀ।
ਆ ਬੱਚੇ ਦਾ ਕੀ ਕਸੂਰ ਹੈ?
ਹਾਂਜੀ, ਹਾਂਜੀ,
ਇੱਥੇ ਹੀ ਰਹਿ ਜੂ ਸਾਰਾ ਕੁਝ, ਕਿਤੇ ਨਹੀਂ ਕੁਝ ਜਾਂਦਾ। ਪਹਿਲਾਂ ਸਾਡੇ ਵਡੇਰੇ ਕਿੱਥੇ ਲੈ ਗਏ? ਜਿਹਦੇ ਕੋਲੇ ਜ਼ਮੀਨਾਂ ਨਹੀਂ ਉਹ ਵੀ ਤਾਂ ਟਾਈਮ ਪਾਸ ਕਰਦੇ ਨੇ, ਉਹ ਵੀ ਤਾਂ ਘਰ ਵਸਾਉਂਦੇ ਨੇ।
ਹਾਂਜੀ,
ਬਾਕੀ ਲਾਲਚ ਵੱਧ ਰਿਹਾ ਹੈ। ਕਦੇ ਕੋਈ ਕਹਿੰਦਾ ਵੀ ਮ- ਮ- ਮੇਰਾ ਇਧਰੋਂ ਲੋਟ ਆਜੂ, ਕਦੇ ਕੋਈ।
ਠੀਕ ਹੈ ਜੀ,
ਅਸੀਂ ਦੇਖਿਆ ਜ਼ਮੀਨਾਂ ਦਾ ਇਹ ਹਾਲਾਤ, ਬੁੜੀਆਂ ਨੂੰ ਵੀ ਘਰੋਂ ਕੱਢੀ ਫਿਰਦੇ ਨੇ, ਬੁੜੇ ਬੁੜੀਆਂ ਨੂੰ, ਉਹਨਾਂ ਨੂੰ ਵੀ ਅਸੀਂ ਮਤਲਬ ਆ ਹੁਣ ਘੱਟੋ ਘੱਟ ਦਸ ਫੋਨ ਆਏ ਪਏ ਨੇ ਮੇਰੇ ਲਵੇ, ਬਾਬਾ ਮੈਨੂੰ ਐਂ ਕੱਢ ਰੱਖਿਆ ਕਿ ਬੁਢਲਾਡੇ ਕੱਢ ਰੱਖੀ ਆ ਵਿਚਾਰੀ ਬੁੜੀ।
ਹਾਂਜੀ,
ਉਹਨੇ ਪਿੰਡ ਦੱਸਿਆ ਤਾਂ ਹੈਗਾ ਸੀ, ਮੇਰੇ ਉਹ ਦਿਮਾਗ 'ਚ ਨਹੀਂ ਆਇਆ। ਉਹ ਕਿਰਾਏ ਤੇ ਬੈਠੀ ਆ ਵਿਚਾਰੀ ਸੱਠ ਸੱਤਰ ਸਾਲ ਦੀ ਬੁੜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਇਹ ਸਮਾਜ ਪਤਾ ਨਹੀਂ ਸਾਡਾ ਕਿੱਧਰ ਨੂੰ ਚੱਲ ਰਿਹਾ ਹੈ। ਇਹਨਾਂ ਨੂੰ ਬੇਨਤੀ ਆ ਵੀ ਮੁੜ ਕੇ ਇਸ ਜਿਹੀ ਗੱਲ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਲਜੀਤ ਸਿੰਘ ਜੀ, ਤੁਸੀਂ ਵੀ ਰੋਜ਼ ਮਤਲਬ ਪੰਚਾਇਤਾਂ ਦੇ ਵਿੱਚ ਜਾਂਦੇ ਹੋ, ਇਹ ਇੰਨੇ ਜਿਹੜੇ ਮਤਲਬ ਹਾਲਾਤ ਖਰਾਬ ਹੁੰਦੇ ਜਾਂਦੇ ਨੇ ਪੰਜਾਬ ਦੇ, ਇਹ ਜ਼ਮੀਨਾਂ ਪਿੱਛੇ ਲਾ ਲਓ ਜਾਂ ਊਂ, ਇਹ ਕੀ ਕਾਰਨ ਹੋ ਰਿਹਾ ਫਿਰ ਇਹ?
ਹਾਂਜੀ। ਇਹ ਲਾਲਚ ਵਧੀ ਜਾਂਦਾ ਜੀ, ਲਾਲਚ ਆਪੋ ਆਪਣਾ ਲਾਲਚ ਹੋ ਗਿਆ, ਉਹਨੂੰ ਤਾਂ ਮੈਂ ਹੋ ਜਾਂ ਉਹਨੂੰ ਐ ਮੈਂ ਲਾਲਚ ਵੱਧ ਗਿਆ, ਕਿਉਂਕਿ ਗੁੱਸਾ ਜਿਹੜਾ ਹੁਣ ਆਪਣੀ ਘਰ ਲੜਾਈ ਹੈਗੀ ਉਹ ਜਿਹੜੇ ਆਪਣਾ ਮੋਬਾਈਲਾਂ ਨੇ ਖਰਾਬ ਕਰਤੀ।
ਹਾਂ, ਹੂੰ, ਠੀਕ ਹੈ,
ਹੂੰ ਹਰ ਵਕਤ ਮੋਬਾਈਲ ਦੇਖਣੇ ਨੇ, ਬਸ ਇਹਨਾਂ ਦੀ ਕਲੇਸ਼ ਵੱਧ ਗਿਆ ਘਰ 'ਚ। ਪਰ ਇਹ ਕਲੇਸ਼ ਠੀਕ ਹੈ, ਇਹਦਾ ਕੋਈ ਜਿਹੜਾ ਅੱਜ ਬਾਬੇ ਆਏ ਨੇਗੇ, ਇਹ ਕੋਈ ਐਡਾ ਰੌਲਾ ਨਹੀਂ ਹੈਗਾ। ਇਹ ਤਾਂ ਇੱਕ ਬਸ ਆਪਸੀ ਹਾਂ ਹਾਂ ਨਾ ਦੀ ਹੈ ਜੀ, ਉਹ ਨਿਬੜ ਵੀ ਗਿਆ।
ਠੀਕ ਆ, ਇਹਦਾ ਹਾਂ ਨਾ ਦਾ ਹੀ ਆ। ਹਾਂ,
ਸਰਪੰਚ ਸਾਹਿਬ ਨੇ ਵੀ ਕਹਿੰਦਾ ਸੀ ਭੇਜਾਂਗੇ, ਬਾਕੀ ਬਾਬਿਆਂ ਨੂੰ ਹਾਂ ਕਰਤੀ, ਇਹਨਾਂ ਪਰਿਵਾਰ ਵੀ ਕਹਿੰਦਾ ਸੀ ਭੇਜਾਂਗੇ, ਇੱਕ ਦੋ ਦਿਨਾਂ 'ਚ ਮਸਲਾ ਆਪਣਾ ਹੱਲ ਹੋ ਜਾਊਗਾ ਜੀ।
ਠੀਕ ਹੈ ਜੀ,
ਹਾਂ ਜੀ, ਇਹ ਕਹਿੰਦੀ ਛੱਡਾਵਾਂਗੇ, ਗੁੜੀਆ ਕਹਿੰਦੀ ਮੈਂ ਜਾ ਕੇ ਰਾਜੀ ਹਾਂ ਜੀ।
ਆ ਜਾ ਗੁੜੀਆ ਉਰੇ ਆ ਪੁੱਤ।
ਠੀਕ ਹੈ।
ਹਾਂ ਜੀ।
ਤੇ ਗੁਲਜ਼ਾਰ ਸਿੰਘ ਜੀ ਸਾਡੇ ਨਾਲ ਪੱਤਰਕਾਰ ਨੇ, ਤੇ ਗੁਲਜ਼ਾਰ ਸਿੰਘ ਜੀ, ਤੁਸੀਂ ਵੀ ਹਰ ਰੋਜ਼ ਫੀਲਡ ਦੇ ਵਿੱਚ ਜਾਂਦੇ ਹੋ, ਬਹੁਤ ਤਰ੍ਹਾਂ ਦੇ ਮਸਲੇ ਆਉਂਦੇ ਨੇ ਤੁਹਾਡੇ ਲਵੇ, ਇਹ ਕੀ ਕਾਰਨ ਹੋ ਰਹੇ ਨੇ ਜਿਹੜੇ ਇਹ ਹਾਲਾਤ ਐ ਹੁੰਦੇ ਜਾਂਦੇ ਨੇ?
ਬੇਅੰਤ ਸਿੰਘ ਜੀ, ਆ ਕੁੜੀਆਂ ਬੈਠੀ ਹੈ ਲਵੇ ਆਪਣੇ, ਦਿਖਾਓ।
ਇਹ ਗੋਬਿੰਦਗੜ੍ਹ ਜੇਜੀਆਂ ਵਿਆਹੀ ਹੋਈ ਆ ਰਾਮਪੁਰਾ ਜਵਾਹਰ ਕੇ ਤੋਂ।
ਠੀਕ ਹੈ ਜੀ।
ਪਹਿਲਾਂ ਵੀ ਆਪਾਂ ਦੇਖਦੇ ਹਾਂ ਵੀ ਜਿਵੇਂ ਇੱਕ ਕਹਾਵਤ ਹੈ ਵੀ ਹਰੇਕ ਦੇ ਭਾਂਡੇ, ਜਿਹਦੇ ਘਰੇ ਦੋ ਭਾਂਡੇ ਨੂੰ ਖੜਕਦੇ ਨੇ। ਅੱਗੇ ਵੀ ਕਲੇਸ਼ ਹੁੰਦੇ ਸੀ, ਪਰ ਇਹ ਨਹੀਂ ਸੀ ਵੀ ਜਾ ਕੇ ਘਰੀਂ ਬਹਿ ਜੇ ਜਾਂ ਨੁਕਸ ਚਾਹੇ ਕਿਸੇ 'ਚ ਵੀ ਹੈ, ਚਾਹੇ ਲੜਕੇ 'ਚ ਹੈ, ਚਾਹੇ ਲੜਕੀ 'ਚ ਹੈ, ਪਰ ਇੰਨਾ ਨਹੀਂ ਵੱਧਦਾ ਸੀ।
ਹਾਂਜੀ। ਹੂੰ
ਜਿਵੇਂ ਹੁਣ ਬਾਬੇ ਨਿਹੰਗ ਸਿੰਘ ਫੌਜਾਂ ਲਵੇ ਮਸਲੇ ਆਉਂਦੇ ਨੇ, ਛੇ ਛੇ ਮਹੀਨਿਆਂ ਦੀਆਂ, ਬਾਰਾਂ ਬਾਰਾਂ ਸਾਲ ਦੀਆਂ ਘਰੇ ਬੈਠੀਆਂ ਜਾਨੀ ਕਿ ਬਾਬੇ ਵਸਾ ਰਹੇ ਨੇ।
ਹੂੰ
ਬਾਰਾਂ ਬਾਰਾਂ ਕਹਿੰਦੇ ਨੇ ਰੂੜੀ ਦੀ ਸਿਆਣਤ ਆ ਜਾਂਦੀ ਹੈ, ਉਹ ਕੰਮ ਹੋਇਆ ਪਿਆ।
ਹਾਂਜੀ।
ਦੋ ਦੋਏ ਧਿਰਾਂ ਜਾਨੀ ਕਿ ਪਿੱਛੇ ਹਟਣ ਨੂੰ ਤਿਆਰ ਨਹੀਂ ਹੁੰਦੀਆਂ, ਪਰ ਇੱਥੇ ਮੁੰਡੇ ਵਾਲਾ ਪਰਿਵਾਰ ਜਾਨੀ ਕਿ ਵੀ ਪੈਰੀਂ ਹੱਥ ਕੀ ਸਾਰਾ ਕੁਝ ਕਰਨ ਨੂੰ ਤਿਆਰ ਹੈ। ਚਲੋ ਮੁੰਡੇ ਤੋਂ ਗਲਤੀ ਹੋ ਗਈ, ਉਹ ਮਾਫੀ ਵੀ ਮੰਗਣ ਨੂੰ ਤਿਆਰ ਹੈ, ਪਰ ਕੁੜੀਆਂ ਬੈਠੀ ਹੈ, ਕੁੜੀਆਂ ਸ਼ਾਇਦ ਜਾਣ ਨੂੰ ਤਿਆਰ ਹੈ। ਅੱਜ ਲੜਕੇ ਦੇ ਜਿਹੜਾ ਸਹੁਰਾ ਸਾਹਿਬ ਹੈ ਉਹ ਮੌਕੇ ਤੇ ਨਹੀਂ ਹੈਗੇ।
ਕਿਉਂ ਭਾਈ, ਜਾਣ ਨੂੰ ਤਿਆਰ ਹੋ ਤੁਸੀਂ?
ਜੀ, ਮੈਂ ਕੋਈ ਵੀ ਫੈਸਲਾ ਮੇਰੇ ਪਾਪੇ ਤੋਂ ਬਿਨਾਂ ਨਹੀਂ ਦੱਸ ਸਕਦੀ। ਜੇ ਮਤਲਬ ਮੇਰੇ ਪਾਪਾ ਜੀ ਆਉਣਗੇ।
ਠੀਕ ਹੈ,
ਪਹਿਲੀ ਗੱਲ ਤਾਂ ਸਾਨੂੰ ਦੱਸਿਆ ਨਹੀਂ ਜੀ ਕਿਸੇ ਨੇ, ਜੇ ਦੱਸ ਦਿੰਦੇ ਅਸੀਂ ਮੇਰੇ ਪਾਪੇ ਨੂੰ ਜਾਣ ਨਾ ਦਿੰਦੇ।
ਠੀਕ ਹੈ।
ਇਹਨਾਂ ਦੇ ਸ਼ਾਇਦ ਮਨ 'ਚ ਵਹਿਮ ਤੀ ਵੀ ਸ਼ਾਇਦ ਮੈਂ ਨਾ ਵਗ ਜਾਂ। ਜਦੋਂ ਜੇ ਜਾਣਾ ਹੁੰਦਾ ਤਾਂ ਮੈਂ ਖੁਦ ਟਲਦੀ, ਮੇਰੇ ਪਾਪੇ ਨੂੰ ਕਿਉਂ ਟਾਲਦੇ ਅਸੀਂ?
ਹਾਂ,
ਠੀਕ ਹੈ, ਜੇ ਉਹ ਹੁੰਦੇ ਤਾਂ ਅਸੀਂ ਤੁਹਾਨੂੰ ਦੱਸ ਦਿੰਦੇ ਜ਼ਰੂਰ।
ਨਹੀਂ ਤੁਸੀਂ ਜਾ ਕੇ ਤਾਂ ਰਾਜੀ ਹੋ?
ਜੇ ਦੇਖੋ ਮੇਰੇ ਮਾਂ ਬਾਪ ਕਹਿਣਗੇ ਤਾਂ ਮੈਂ ਵਗ ਜੂੰਗੀ।
ਨਹੀਂ ਚਲੋ ਉਹ ਤਾਂ ਉਹ ਤਾਂ ਗੱਲ ਵੱਖਰੀ, ਚਲੋ ਉਹਨਾਂ ਤੋਂ ਬਿਨਾਂ ਜਾ ਕੇ ਤਾਂ ਰਾਜੀ ਹੋ ਫਿਰ ਸਹਿਮਤੀ ਨਾਲ?
ਠੀਕ, ਜੇ ਉਹ ਕਹਿਣਗੇ ਹੀ ਤਾਂ
ਹਾਂ,
ਸਹਿਮਤੀ ਨਾਲ ਤਿਆਰ ਹੈ।
ਸਹਿਮਤੀ ਨਾਲ ਫਿਰ ਮੈਂ ਵਗ ਜੂੰਗੀ।
ਤਿਆਰ ਹੋ? ਠੀਕ ਹੈ।
ਹਾਂਜੀ।
ਬਿਲਕੁਲ ਦੋਸਤੋ, ਦੇਖ ਸਕਦੇ ਹੋ ਲੜਕੀ ਕੀ ਨਾਮ ਹੈ ਪੁੱਤ?
ਰਾਜਵੀਰ ਕੌਰ।
ਰਾਜਵੀਰ ਕੌਰ।
ਰਾਜਵੀਰ ਕੌਰ,
ਦੇਖ ਸਕਦੇ ਹੋ, ਕਹਿੰਦੀ ਵੀ ਮੈਂ ਜਾਣ ਨੂੰ ਤਿਆਰ ਹਾਂ ਜੇ ਮਾਂ-ਬਾਪ ਕਹਿਣਗੇ। ਚਲੋ ਇਹਨਾਂ ਦੇ ਪਿਤਾ ਜੀ ਅੱਜ ਗਏ ਹੋਏ ਨੇ, ਹਾਂ ਉਹ ਚਲੋ ਉਹਨਾਂ ਤੋਂ ਬਿਨਾਂ ਫਿਰ ਅਸੀਂ ਵੀ ਨਹੀਂ ਕਹਿੰਦੇ।
ਆਦਰ ਕਰਨਾ ਜ਼ਰੂਰੀ ਹੈ ਜੀ।
ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ ਦੁਬਾਰੇ ਆ ਜਾਂਗੇ ਭਾਈ, ਨਹੀਂ ਫਿਰ ਛਾਉਣੀ ਨਿਹੰਗ ਸਿੰਘਾਂ ugrhana ਪਿੰਡ ਵੀ ਉੱਥੇ ਦੋਏ ਧਿਰਾਂ ਆ ਜਾਣਗੀਆਂ। ਕੱਲ ਵੀ ਉੱਥੇ ਦੋ ਪਰਿਵਾਰ ਨੇ ਜਿਹੜੇ ਭੇਜੇ ਨੇ, ਰੋਜ਼ ਉੱਥੇ ਹੀ ਪਰਿਵਾਰ ਆਉਂਦੇ ਨੇ ਜ਼ਿਆਦਾਤਰ। ਤੇ ਅੱਜ ਚਲੋ ਬਾਬਾ ਜੀ ਇਹਨਾਂ ਦੇ ਘਰੇ ਆਏ ਨੇ, ਚਾਹ ਪਾਣੀ ਜਿਵੇਂ ਬਾਬਾ ਜੀ ਕਹਿੰਦੇ ਲਿਖਿਆ ਹੋਇਆ ਸੀ ਕਰਮਾਂ 'ਚ, ਚਾਹ ਪਾਣੀ ਪੀ ਕੇ ਚੱਲੇ ਨੇ। ਦੋ ਚਾਰ ਦਿਨਾਂ 'ਚ ਸਰਪੰਚ ਸਾਹਿਬ ਨੇ ਤੇ ਸਾਡੇ ਇੱਕ ਹੈਪੀ ਠੇਕੇਦਾਰ ਬਾਈ, ਉਹ ਵੀ ਬਹੁਤ ਮਸਲੇ 'ਚ ਜਾਂਦੇ ਨੇ, ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਵੀ ਅਸੀਂ ਲੈ ਕੇ ਆ ਜਾਂਗੇ ਦੋ ਚਾਰ ਦਿਨਾਂ ਦੇ ਵਿੱਚ ਵਿੱਚ।
ਠੀਕ ਹੈ ਜੀ।
ਹਾਂਜੀ ਹਾਂ।
ਸੋ ਦੋਸਤੋ, ਇਹ ਤੁਸੀਂ ਦੇਖਿਆ ਮਸਲਾ ਜਿਹੜਾ ਅੱਜ ਅ, ਕੋਈ ਬਸ ਹਾਂ ਨਾ ਦੀ ਹੈ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਤੇ ਹਰ ਰੋਜ਼ ਮਤਲਬ ਪਿੰਡਾਂ ਤੋਂ ਵੀ।
ਗਲਤੀ ਬਣੇ ਆ ਜਿਹੜੇ ਹੱਥ 'ਚ ਅਸੀਂ ਕੜਾ ਪਲਿਆ ਗੁਰੂ ਦਸਵੇਂ ਪਾਤਸ਼ਾਹ ਦਾ, ਇਹ ਅਸੀਂ ਗਲਤ ਨਹੀਂ ਕਰਦੇ।
ਹਾਂਜੀ, ਠੀਕ ਹੈ ਜੀ।
ਅਸੀਂ ਧੀਆਂ ਵਸਾਉਣ ਤੇ ਲੱਗੇ ਆ।
ਹਾਂ,
ਤੇਰਾ ਵੀ ਪੱਖਾ ਉਹ ਕਰਾਂਗੇ, ਇਹਨੂੰ ਵੀ ਬਥੇਰਾ ਖੜਕਾਤਾ ਸੀ। ਦਸ ਦਿਨ ਹੋ ਗਏ ਪੂਰਾ ਜਮਾ ਵਿਚਾਰਾ ਉਤਰਿਆ ਪਿਆ ਸੀ।
ਠੀਕ ਹੈ ਜੀ। ਹੂੰ
ਤੇਰੇ ਨਾਲ ਖੜਾਂਗੇ, ਇਹੀ ਗੱਲ ਨਹੀਂ। ਤੈਨੂੰ ਇਹ ਤੋਂ ਬਾਅਦ ਕੁਝ ਕਹਦੇ, ਅਸੀਂ ਨਾਲ ਖੜਾਂਗੇ ਤੇਰੇ।
ਘਰ ਬਸਦਾ ਬਸਦਾ ਬਸ ਜਾਂਦਾ, ਉੱਜੜਦਾ ਉੱਜੜ ਜਾਂਦਾ। ਠੀਕ ਹੈ ਜੀ। ਸੋ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਆਪਣੀ ਰਾਏ ਜ਼ਰੂਰ ਦਿਆ ਕਰੋ ਕਮੈਂਟਾਂ ਦੇ ਵਿੱਚ।